ਜਰਾ ਚੱਕ ਕੁੜੀਏ, ਚੱਕ ਉਹਦੇ ਵਿੱਚ ਰੱਖ ਲੈ। ਹਾਂ ਹਾਂ, ਰੱਖ ਦੇ ਜਾ ਉਹਦੇ ਰੱਖ ਜਾ।
ਜੀ, ਅਹ ਕੀ ਗੱਲਬਾਤ ਹੋਈ ਹੈ ਸਾਰੀ ਸਰ, ਦੱਸ ਦਿਓ ਮਾੜਾ ਜਿਹਾ ਬਰੀਫ ਕਰਕੇ।
ਉਹ ਇਹ ਬਸ ਪਤਾ ਲੱਗਿਆ ਵੀ ਐਮਐਲਏ ਸਾਹਿਬ ਬੈਠੇ ਸੀ ਗੱਡੀ 'ਚ, ਜਿਨ੍ਹਾਂ ਨਾਲ ਐਕਸੀਡੈਂਟ ਹੋ ਗਿਆ ਸੀ। ਪਿੱਛੋਂ ਇੱਕ ਗੱਡੀ ਨੇ, ਇਨੋਵਾ ਨੇ ਇਨੋਵਾ ਦੇ ਵਿੱਚ ਹਿੱਟ ਕੀਤਾ, ਜਿਸ ਕਰਕੇ ਐਮਐਲਏ ਸਾਹਿਬ ਦੀ ਇੱਕ ਗੱਡੀ ਹੋਰ ਸੀ ਬਲੈਰੋ, ਅੱਗੇ ਜਾ ਰਹੀ ਸੀ, ਉਹ ਉਹ ਵੀ ਐਮਐਲਏ ਸਾਹਿਬ ਦੀ ਗੱਡੀ ਉਹ ਬਲੈਰੋ ਦੇ ਵਿੱਚ ਵੱਜੀ ਤੇ ਗੱਡੀਆਂ ਦਾ ਨੁਕਸਾਨ ਹੈਗਾ, ਪਰ ਸੱਟ ਫੇਟ ਦੀ ਕੋਈ ਗੱਲ ਨਹੀਂ ਆਈ ਸਾਹਮਣੇ।
ਕੁਝ ਪਤਾ ਲੱਗਿਆ ਐਮਐਲਏ ਸਾਹਿਬ ਕਿੱਥੋਂ ਆ ਰਹੇ ਸੀ ਇੱਥੇ ਯੂ ਟਰਨ ਕੀਤਾ ਦੱਸੇ?
ਨਹੀਂ, ਬਠਿੰਡੇ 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 ਸਾਈਡ ਤੋਂ ਆ ਰਹੇ ਸੀ, ਇਹ ਇੱਥੋਂ ਯੂ ਟਰਨ ਲੈ ਰਹੇ ਸੀ, ਇੱਥੋਂ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਕੱਟ ਤੋਂ। ਤੇ ਪਰ ਹਾਲੇ ਤੱਕ ਇਹੀ ਗੱਲ ਸਾਹਮਣੇ ਆਈ ਹੈ, ਬਾਕੀ ਅਸੀਂ ਕਰ ਰਹੇ ਹਾਂ ਪੜਤਾਲ। ਜਿਵੇਂ ਸੱਟ ਕਿਸੇ ਦੀ ਨਹੀਂ ਵੱਜੀ, ਪੜਤਾਲ ਕਰ ਰਹੇ ਹਾਂ ਅਸੀਂ।
ਸੱਟਾਂ ਸੁੱਟਾਂ ਤਾਂ ਨਹੀਂ ਵੱਜੀਆਂ ਸਰ?
ਸਾਨੂੰ ਟ੍ਰੈਫਿਕ ਦੇ ਵਿੱਚ ਥੋੜਾ ਜਿਹਾ ਕਰਾ ਲਈਏ ਪਾਸੇ।
ਠੀਕ ਹੈ।
ਹਾਂ।